PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸ਼ਹਿਰ ਧਾਰੀਵਾਲ ਦੇ ਵਸਨੀਕ ਅਤੇ ਲਿਟਲ ਫਲਾਵਰ ਕਾਨਵੈਂਟ ਸਕੂਲ ਸੋਹਲ ਦੇ 9ਵੀਂ ਜਮਾਤ ਦੇ ਵਿਦਿਆਰਥੀ ਇਸਹਾਕ ਨਾਹਰ ਨੇ ਸਟੇਟ ਲੈਵਲ ਕਰਾਟੇ ਗੇਮ 'ਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਗੋਲਡ ਮੈਡਲ ਹਾਸਲ ਕੀਤਾ। ਗੋਲਡ ਮੈਡਲ ਵਿਜੇਤਾ ਇਸਹਾਕ ਨਾਹਰ ਦਾ ਆਪਣੇ ਗ੍ਰਹਿ ਧਾਰੀਵਾਲ ਵਿਖੇ ਪਹੁੰਚਣ ਤੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ, ਪੜੋਸੀਆਂ ਅਤੇ ਇਲਾਕੇ ਦੀਆਂ ਅਹਿਮ ਸ਼ਖਸੀਅਤਾਂ ਨੇ ਹਾਰ ਪਾ ਕੇ ਸ਼ਾਨਦਾਰ ਸਵਾਗਤ ਕੀਤਾ। ਇਸ ਮੌਕੇ ਤੇ ਗੋਲਡ ਵਿਜੇਤਾ ਇਸਹਾਕ ਨਾਹਰ ਨੇ ਇਸ ਪ੍ਰਾਪਤੀ ਸੰਬੰਧੀ ਆਪਣੇ ਕੋਚ ਸੰਨੀ ਮਲਹੋਤਰਾ, ਸਕੂਲ ਪ੍ਰਿੰਸੀਪਲ ਅਤੇ ਮਾਤਾ-ਪਿਤਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹਨਾਂ ਦੇ ਸਹਿਯੋਗ ਕਾਰਨ ਗੋਲਡ ਮੈਡਲ ਪ੍ਰਾਪਤ ਹੋਇਆ ਹੈ ਅਤੇ ਭਵਿੱਖ ਵਿੱਚ ਹੋਰ ਮਿਹਨਤ ਕਰਕੇ ਨੈਸ਼ਨਲ ਅਤੇ ਇੰਟਰਨੈਸ਼ਨਲ ਗੇਮ 'ਚ ਦੇਸ਼ ਦਾ ਨਾਮ ਰੋਸ਼ਨ ਕਰਾਂਗਾ। ਵਿਜੇਤਾ ਇਸਹਾਕ ਨਾਹਰ ਨੇ ਪਿਤਾ ਪ੍ਰੇਮ ਨਾਹਰ ਨੇ ਖੁਸ਼ੀ ਦਾ ਪ੍ਰਗਟਾਵਾ ਕਰਦੇ ਹੋਏ ਪ੍ਰਭੂ ਪਰਮੇਸ਼ਵਰ ਦਾ ਸ਼ੁਕਰਾਨਾ ਕੀਤਾ, ਜਦ ਕਿ ਕੋਚ ਸੰਨੀ ਮਲਹੋਤਰਾ, ਸਕੂਲ ਪ੍ਰਿੰਸੀਪਲ ਅਤੇ ਫਾਦਰ ਜੋਸ ਪ੍ਰਿਆਟੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹਨਾਂ ਵੱਲੋਂ ਬੱਚੇ ਨੂੰ ਅੱਗੇ ਵਧਣ ਲਈ ਹਮੇਸ਼ਾ ਹੀ ਪ੍ਰੇਰਿਤ ਕੀਤਾ ਹੈ। ਇਸ ਮੌਕੇ ਤੇ ਐਡਵੋਕੇਟ ਸ਼ਿਵਚਰਨ ਸਿੰਘ ਮਾਨ, ਕੋਚ ਸੰਨੀ ਮਲਹੋਤਰਾ, ਸ਼ੇਖਰ ਨਾਹਰ, ਰਜਿੰਦਰ ਸਿੰਘ ਭੱਟੀ ਸਮੇਤ ਹੋਰਨਾਂ ਨੇ ਇਸਹਾਕ ਨਾਹਰ ਨੂੰ ਵਧਾਈ ਦਿੰਦੇ ਹੋਏ ਹੋਰ ਪ੍ਰਾਪਤੀ ਹਾਸਲ ਕਰਨ ਦੀ ਕਾਮਨਾ ਕੀਤੀ। ਇਸ ਮੌਕੇ ਤੇ ਹਮੇਸ਼ਾ ਮਸੀਹ, ਪੂਜਾ ਸਮਾ, ਨੀਲਮ ਜਗੀਰੋ, ਸੂਬਾ ਮਸੀਹ ਆਦਿ ਹਾਜ਼ਰ ਸਨ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਇਹਨਾਂ ਦੀ ਜ਼ਬਾਨੀ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੀ, ਮੇਰਾ ਨਾਮ ਇਸਹਾਕ ਨਾਹਰ ਹੈ ਤੇ ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਹਾਂ ਤੇ ਮੈਂ ਪਿਛਲੇ 6 ਸਾਲਾਂ ਤੋਂ ਕਰਾਟੇ ਦੇ ਵਿੱਚ ਆਪਣੀ ਗੇਮ ਕਰ ਰਿਹਾ ਹਾਂ ਤੇ ਇਸ ਟਾਈਮ ਮੈਂ ਜ਼ੋਨਲ ਦੇ ਵਿੱਚ ਸਭ ਤੋਂ ਪਹਿਲਾਂ ਮੇਰੀ ਸਿਲੈਕਸ਼ਨ ਹੋਈ ਸੀ, ਉਹਦੇ ਵਿੱਚੋਂ ਮੈਂ ਗੋਲਡ ਮੈਡਲ ਹਾਸਿਲ ਕੀਤਾ ਤੇ ਹੁਣ ਸਾਡੇ ਰੀਜਨਲ ਸਟੇਟ ਹੋਏ ਸੀ, ਉਹਨਾਂ ਦੇ ਵਿੱਚੋਂ ਵੀ ਮੈਂ ਗੋਲਡ ਮੈਡਲ ਹਾਸਿਲ ਕੀਤਾ ਤੇ ਅੱਗੇ ਸਾਡੇ ਅਗਲੇ ਮਹੀਨੇ ਦੇ ਵਿੱਚ ਸਤੰਬਰ ਦੇ ਵਿੱਚ ਸਾਡੇ ਨੈਸ਼ਨਲ ਸਨ ICSE ਦੇ ਤੇ ਅੱਗੇ ਉਹਦੇ ਲਈ ਵੀ ਮੈਂ ਮਿਹਨਤ ਕਰ ਰਿਹਾ ਹਾਂ। ਮੇਰੇ ਕੋਚ ਸਾਹਿਬ ਨੇ ਮੇਰੀ ਬਹੁਤ ਹੈਲਪ ਕੀਤੀ ਹੈ, ਉਹਨਾਂ ਦੇ ਐਫਰਟਸ ਦੇ ਨਾਲ ਹੀ ਮੈਂ ਅੱਜ ਇੱਥੋਂ ਤੱਕ ਪਹੁੰਚਿਆ ਹਾਂ। ਮੈਂ ਲਿਟਲ ਫਲਾਵਰ ਕਨਵੈਂਟ ਸਕੂਲ ਧਾਰੀਵਾਲ ਦੇ ਵਿੱਚ ਪੜ੍ਹਦਾ ਹਾਂ, 9th standard ਦੇ ਵਿੱਚ। ਨੌਜਵਾਨਾਂ ਨੂੰ ਇਹੋ ਸਿੱਖਿਆ ਦੇਣਾ ਚਾਹੁੰਦਾ ਹਾਂ, ਜਿੰਨੇ ਵੀ ਮੇਰੀ ਉਮਰ ਦੇ ਲੜਕੇ ਹਨ, ਅਸੀਂ ਦੇਖਦੇ ਹਾਂ ਅੱਜ ਦੇ ਕਈ ਲੜਕੇ ਨਸ਼ਾ ਕਰਦੇ ਹਨ, ਕਈ ਤਰ੍ਹਾਂ ਦੇ ਨਸ਼ੇ ਕਰਦੇ ਹਨ। ਮੈਂ ਹਰ ਇੱਕ ਨੌਜਵਾਨ ਨੂੰ ਇਹੋ ਸਿੱਖਿਆ ਦੇਣਾ ਚਾਹੁੰਦਾ ਹਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਨਾ ਇੱਕ ਗੇਮ ਨੂੰ ਜ਼ਰੂਰ ਮੈਂ 2 ਟਾਈਮਸ ਨੈਸ਼ਨਲ ਗੋਲਡ ਮੈਡਲਿਸਟ ਹਾਂ SGFI ਦੇ ਵਿੱਚ, ਨੈਸ਼ਨਲ ਸਕੂਲ ਗੇਮਸ ਦੇ ਵਿੱਚ, ਤੇ ਇੱਕ ਟਾਈਮ ਮੈਂ ICSE ਦੇ ਵਿੱਚ ਨੈਸ਼ਨਲ ਗੋਲਡ ਮੈਡਲਿਸਟ ਹਾਂ।
ਮੈਂ ਸ਼ਿਵਚਰਨ ਸਿੰਘ ਮਾਨ ਐਡਵੋਕੇਟ, ਬਹੁਤ ਹੀ ਖੁਸ਼ੀ ਦਾ ਦਿਨ ਹੈ ਅੱਜ ਕਿ ਸਾਡੇ ਗੁਆਂਢੀ ਡਾਕਟਰ ਕਲੋਨੀ ਤੋਂ ਪ੍ਰੇਮ ਜੀ ਦਾ ਬੇਟਾ ਇੱਕ ਵਾਰ ਫਿਰ ਗੋਲਡ ਮੈਡਲ ਲੈ ਕੇ ਆਇਆ ਹੈ। ਪ੍ਰੇਮ ਜੀ ਦਾ ਪਰਿਵਾਰ ਤਾਂ ਵਧਾਈ ਦੇ ਪਾਤਰ ਹੈ ਹੀ ਨੇ। ਮੈਂ ਸਮਝਦਾ ਕਿ ਸਮੁੱਚਾ ਧਾਰੀਵਾਲ ਔਰ ਜ਼ਿਲ੍ਹਾ ਗੁਰਦਾਸਪੁਰ ਵੀ ਇਸ ਬੱਚੇ ਦਾ ਮੈਡਲ ਲੈਣ ਤੇ ਉਹਨਾਂ ਦਾ ਮਾਣ ਸਤਿਕਾਰ ਵਧਿਆ ਹੈ, ਕਿਉਂਕਿ ਸਟੇਟ ਲੈਵਲ ਦਾ ਮੈਡਲ ਲੈਣਾ, ਉਹ ਵੀ ਗੋਲਡ ਮੈਡਲ ਲੈਣਾ, ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਔਰ ਵੱਡੀ ਗੱਲ ਹੈ ਕਿ ਇਹ ਬੱਚਾ ਜਦੋਂ ਵੀ ਗਿਆ ਖੇਡਣ ਆਊਟ ਆਫ ਸਟੇਟ, ਸਟੇਟ ਦੇ ਵਿੱਚ ਇੱਕ ਮੈਡਲ ਲੈ ਕੇ ਹੀ ਆਇਆ ਹੈ। ਤੋ ਉਮੀਦ ਹੈ ਵੀ ਇਹ ਨੈਸ਼ਨਲ ਲੈਵਲ ਤੱਕ ਵੀ ਮੈਡਲ ਲੈ ਕੇ ਔਰ ਵਰਲਡ ਲੈਵਲ ਤੇ ਵੀ ਕਿਤੇ ਨਾ ਕਿਤੇ ਜ਼ਰੂਰ ਪਹੁੰਚੇਗਾ। ਔਰ ਇਸ ਬੱਚੇ ਦੀ ਕਾਮਯਾਬੀ ਤੋਂ ਮੈਂ ਤੇ ਇਹ ਕਹਿੰਦਾ ਕਿ ਸਮੁੱਚੇ ਅੱਜ ਜਿਹੜਾ ਸਾਡਾ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਕੁਛ ਨਾ ਕੁਛ ਸਬਕ ਸਿੱਖਣਾ ਚਾਹੀਦਾ ਹੈ ਕਿ ਜੇ ਇਹ ਬੱਚਾ ਇੰਨੀ ਮਿਹਨਤ ਕਰਕੇ ਇੰਨੇ ਮੈਡਲ ਲੈ ਸਕਦਾ ਤੇ ਬਾਕੀ ਕਿਉਂ ਨਸ਼ਿਆਂ ਦੇ ਵਿੱਚ ਤੁਰੇ ਫਿਰਦੇ ਹਨ? ਉਹਨਾਂ ਨੂੰ ਵੀ ਕੁਛ ਨਾ ਕੁਛ ਸਿੱਖਿਆ ਲੈਣੀ ਚਾਹੀਦੀ ਹੈ। ਹਾਲਾਂਕਿ ਪੇਰੈਂਟਸ ਕੋਈ ਵੀ ਨਹੀਂ ਚਾਹੁੰਦਾ ਕਿ ਉਹਨਾਂ ਦਾ ਬੱਚਾ ਨਸ਼ਿਆਂ ਦੇ ਵਿੱਚ ਪਵੇ, ਪਰ ਅੱਜ ਕੱਲ੍ਹ ਮਾਹੌਲ ਇਦਾਂ ਦਾ ਹੋ ਗਿਆ ਕਿ ਇੱਕ ਜਿਹੜੇ ਵੇਚਣ ਵਾਲੇ ਆ, ਉਹ ਨਵੇਂ ਤੋਂ ਨਵੇਂ ਗਾਹਕ ਲੱਭਦੇ ਰਹਿੰਦੇ ਆ, ਉਹ ਬੱਚਿਆਂ ਨੂੰ ਫਸਾ ਲੈਂਦੇ ਆ। ਸੋ ਇਹਦੇ ਵਾਸਤੇ ਪੰਜਾਬ ਸਰਕਾਰ, ਸੈਂਟਰ ਸਰਕਾਰ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ, ਤਾਂ ਕਿ ਜਿਵੇਂ ਪਹਿਲਾਂ ਗੋਲਡ ਮੈਡਲ ਵਰਲਡ ਲੈਵਲ ਤੇ ਸਾਡੇ ਗੋਲਡ ਮੈਡਲ ਪੰਜਾਬ ਦੇ ਸਭ ਤੋਂ ਵੱਧ ਹੁੰਦੇ ਸੀ, ਅਗਾਂਹ ਤੋਂ ਵੀ ਫਿਊਚਰ 'ਚ ਵੀ ਉੱਦਾਂ ਦੇ ਹੀ ਗੋਲਡ ਮੈਡਲ ਆਉਂਦੇ ਰਹਿਣ। ਧੰਨਵਾਦ।
ਅੱਜ ਦੇ ਇਸ ਸੁਭਾਗੇ ਮੌਕੇ ਦੇ ਲਈ ਮੈਂ ਉਸ ਪਰਮੇਸ਼ਰ ਦਾ ਧੰਨਵਾਦ ਕਰਦਾ ਪਹਿਲੋਂ ਸਭ ਤੋਂ, ਜਿਹਨੇ ਸਾਨੂੰ ਇਹ ਖੁਸ਼ੀ ਦੀ ਸਮਾਂ ਦਿੱਤਾ। ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਆ। ਔਰ ਮੈਂ ਇਹ ਸਾਡਾ ਬੱਚਾ ਲਿਟਲ ਫਲਾਵਰ ਸਕੂਲ, ਕਨਵੈਂਟ ਸਕੂਲ ਧਾਰੀਵਾਲ ਦਾ ਵਿਦਿਆਰਥੀ ਆ। ਲਿਟਲ ਫਲਾਵਰ ਕਨਵੈਂਟ ਸਕੂਲ ਧਾਰੀਵਾਲ ਵੱਲੋਂ ਮੈਂ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਦਾ ਜਿਹੜਾ ਸਟਾਫ ਆ, ਬੜਾ ਮਿਹਨਤੀ ਸਟਾਫ ਆ। ਉਹਨਾਂ ਨੇ ਵਿੱਦਿਆ ਦੇ ਨਾਲ ਨਾਲ ਬੱਚਿਆਂ ਨੂੰ ਚੰਗੀ ਪ੍ਰੇਰਨਾ ਦੇ ਰਹੇ ਆ, ਜੋ ਖੇਡਾਂ ਦੇ ਸੰਬੰਧੀ ਬਹੁਤ ਜ਼ਿਆਦਾ ਪ੍ਰੇਰਨਾ ਦੇ ਰਹੇ ਆ। ਅਸੀਂ ਉਹਨਾਂ ਦੇ ਵੀ ਬੜੇ ਧੰਨਵਾਦੀ ਹਾਂ। ਅੱਜ ਸਾਡਾ ਬੱਚਾ ਲਿਟਲ ਫਲਾਵਰ ਸਕੂਲ ਕਨਵੈਂਟ ਧਾਰੀਵਾਲ ਵੱਲੋਂ ਇਹ ਖੇਡਣ ਵਾਸਤੇ ਗਿਆ ਸੀ, ਜਿਨ੍ਹਾਂ ਦੀ ਮਿਹਨਤ ਸਦਕਾ ਇੱਥੋਂ ਤੱਕ ਪਹੁੰਚਾ, ਇਹ ਗੋਲਡ ਮੈਡਲ ਵਿਜੇਤਾ ਬਣਿਆ। ਅੱਗੇ ਵੀ ਕਈ ਵਾਰ ਇਹ ਕਈਆਂ ਸਟੇਟਾਂ 'ਚ ਖੇਡਣ ਵਾਸਤੇ, ਨੈਸ਼ਨਲ ਵਾਸਤੇ ਗਿਆ, ਸਟੇਟ ਲੈਵਲ ਤੇ ਵੀ ਗਿਆ, ਕਾਫੀ ਜਗ੍ਹਾ ਇਹਨੂੰ ਮੌਕਾ ਮਿਲਿਆ, ਜਿਹੜਾ ਕਿ ਇਹਨੇ ਚੰਗੀ ਮਿਹਨਤ ਕਰਕੇ ਗੋਲਡ ਮੈਡਲ ਹਾਸਲ ਕੀਤੇ ਨੇ। ਮੈਂ ਇਹ ਹਮੇਸ਼ਾ ਹੀ ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗਾ ਕਿ ਇਹ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰੇ, ਹਿੰਦੁਸਤਾਨ ਦਾ ਨਾਂ ਰੋਸ਼ਨ ਕਰੇ। ਜਿੱਥੇ ਵੀ ਇਹਨੂੰ ਮੌਕਾ ਮਿਲੇਗਾ ਖੇਡਣ ਦਾ, ਅਸੀਂ ਇਹਦੇ ਨਾਲ ਜੁੜ ਕੇ ਇਹਨੂੰ ਉਸ ਜਗ੍ਹਾ ਤੇ ਭੇਜਾਂਗੇ। ਪੰਜਾਬ ਸਰਕਾਰ ਨੂੰ ਵੀ ਮੈਂ ਇਹ ਬੇਨਤੀ ਕਰਾਂਗਾ ਕਿ ਇਹੋ ਜਿਹੇ ਬੱਚਿਆਂ ਨੂੰ ਜ਼ਿਆਦਾਤਰ ਸਪੋਰਟ ਕਰਨ, ਤਾਂ ਕਿ ਉੱਚੇ ਪੱਧਰ ਤੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਹੋਵੇ, ਹਿੰਦੁਸਤਾਨ ਦਾ ਨਾਂ ਰੋਸ਼ਨ ਹੋਵੇ।
ਮੈਂ ਬਾਊ ਜੀ ਸ਼ੇਖਰ, ਇਸਹਾਕ ਨਾਹਰ ਮੇਰੇ ਵੱਡੇ ਭਾਈ ਸਾਹਿਬ ਦਾ ਬੇਟਾ ਹੈ, ਪ੍ਰੇਮ ਸਿੰਘ ਦਾ। ਅੱਜ ਅਸੀਂ ਸਾਰੇ ਇਸਹਾਕ ਦਾ welcome ਕਰਨ ਦੇ ਲਈ ਔਰ ਗੋਲਡ ਮੈਡਲ ਜਿੱਤਣ ਦੇ ਵਧਾਈ ਦੇਣ ਦੇ ਲਈ ਇਸ ਪਰਿਵਾਰ ਦੇ ਵਿੱਚ ਇਕੱਠੇ ਹੋਏ ਹਾਂ, ਆਪਣੇ ਪਰਿਵਾਰ ਵਿੱਚ। ਔਰ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਸ ਗੱਲ ਦਾ ਕਿ ਸਾਡਾ ਇਹ ਬੱਚਾ ਇਸ ਉਪਲਬਧੀ ਨੂੰ ਇਸ ਨੇ ਪ੍ਰਾਪਤ ਕੀਤਾ ਹੈ, ਮਿਹਨਤ ਕਰਕੇ ਪ੍ਰਾਪਤ ਕੀਤਾ ਹੈ। ਔਰ ਇਹ ਮਾਂ-ਬਾਪ ਨੂੰ ਅਸੀਂ ਵਧਾਈ ਦਿੰਦੇ ਹਾਂ, ਸਾਡੇ ਵੱਡੇ ਭਾਈ ਸਾਹਿਬ ਪ੍ਰੇਮ ਮਸੀਹ ਜੀ, ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਹਰ ਕਦਮ ਤੇ ਇਹਦਾ ਸਾਥ ਦਿੱਤਾ ਹੈ ਔਰ ਮਿਹਨਤ ਕਰਨ ਲਈ ਇਸ ਨੂੰ ਪ੍ਰੇਰਨਾ ਦਿੱਤੀ ਹੈ। ਅਸੀਂ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਬੁਰੀ ਸੰਗਤ ਨੂੰ ਛੱਡ ਕੇ ਔਰ ਨਸ਼ੇ ਨੂੰ ਛੱਡ ਕੇ ਗੇਮਾਂ ਵੱਲ ਅੱਗੇ ਵਧਣ, ਤਾਂ ਜੋ ਪੰਜਾਬ ਜਿਹੜਾ ਹੈ ਉਹ ਨਸ਼ਾ ਮੁਕਤ ਹੋ ਸਕੇ ਔਰ ਵੱਖ-ਵੱਖ ਖੇਡਾਂ ਦੇ ਰਾਹੀਂ ਨੌਜਵਾਨ ਜਿਹੜੇ ਨੇ ਚੰਗੀ ਸਿਹਤ ਜਿਹੜੀ ਉਹ ਪ੍ਰਾਪਤ ਕਰ ਸਕਣ ਔਰ ਆਪਣੇ ਸਰੀਰ ਨੂੰ ਔਰ ਸਿਹਤ ਨੂੰ ਬਚਾ ਕੇ ਰੱਖਣ, ਤਾਂ ਜੋ ਖੇਡਾਂ ਦੇ ਵਿੱਚ ਉਸ ਨੂੰ ਇਸਤੇਮਾਲ ਕਰ ਸਕਣ। ਸਾਡਾ ਇਹ ਬੱਚਾ ਇਸਹਾਕ ਨਾਹਰ ਪਹਿਲਾਂ ਵੀ ਕਈ ਵਾਰੀ ਖੇਡਣ ਲਈ ਗਿਆ, ਨੈਸ਼ਨਲ ਖੇਡਿਆ ਹੈ ਔਰ ਸਟੇਟ ਲੈਵਲ ਤੇ ਦੋ ਵਾਰੀ ਖੇਡ ਕੇ ਆਇਆ ਹੈ। ਔਰ ਜਿਸ ਤਰ੍ਹਾਂ ਵਕੀਲ ਸਾਹਿਬ ਨੇ ਦੱਸਿਆ, ਹਰ ਵਾਰੀ ਇਹ ਮੈਡਲ ਲੈ ਕੇ ਆਇਆ ਹੈ। ਇਸ ਵਾਰ ਵੀ ਸਟੇਟ ਲੈਵਲ ਤੇ ਦਸੂਹਾ ਮੁਕੇਰੀਆਂ ਦੇ ਵਿੱਚ ICSE ਜੋ ਚੈਂਪੀਅਨਸ਼ਿਪ ਸੀ, ਉਹਦੇ ਵਿੱਚ ਇਹਨੇ ਭਾਗ ਲਿਆ ਹੈ ਔਰ ਸਟੇਟ ਲੈਵਲ ਤੇ ਗੋਲਡ ਮੈਡਲ ਪ੍ਰਾਪਤ ਕੀਤਾ ਹੈ। ਮੈਂ ਜਿਸ ਸੰਸਥਾ ਦੇ, ਜਿਸ ਸਕੂਲ ਦੇ ਵਿੱਚ ਇਹ ਪੜ੍ਹ ਰਿਹਾ ਹੈ, ਲਿਟਲ ਫਲਾਵਰ ਕਨਵੈਂਟ ਸਕੂਲ, ਉੱਥੋਂ ਦੇ ਡਾਇਰੈਕਟਰ ਫਾਦਰ ਜੋਸ ਪ੍ਰੈਟੀ ਜੀ, ਪ੍ਰਿੰਸੀਪਲ ਸਿਸਟਰ ਰਜ਼ੀਨਾ ਪੌਲ ਔਰ ਉਹਨਾਂ ਦੇ ਪੂਰੇ ਸਟਾਫ ਨੂੰ ਅਸੀਂ ਵਧਾਈ ਦਿੰਦੇ ਹਾਂ ਪਰਿਵਾਰ ਵੱਲੋਂ।
ਜੀ, ਮੇਰਾ ਨਾਮ ਸਨੀ ਮਲਹੋਤਰਾ ਹੈ। ਮੈਂ ਸ਼ੋਤੋਕਨ ਕਰਾਟੇ ਕਲੱਬ ਧਾਰੀਵਾਲ ਦਾ ਚੀਫ ਕੋਚ ਹਾਂ, ਜਿੱਥੇ ਕਿ ਰਣੀਏ ਦੇ ਵਿੱਚ ਮੇਰੀ ਅਕੈਡਮੀ ਚੱਲਦੀ ਹੈ। ਉਹਦੇ ਵਿੱਚ ਕਾਫੀ 70 ਤੋਂ ਅਬਵ ਮੇਰੇ ਕੋਲ ਬੱਚੇ ਆ ਰਹੇ ਜੋ ਟ੍ਰੇਨਿੰਗ ਲੈ ਰਹੇ ਆ। ਉਹਦੇ ਵਿੱਚੋਂ ਇੱਕ ਇਸਹਾਕ ਨਾਹਰ ਹੈ, ਜਿਹੜਾ ਕਾਫੀ ਪੁਰਾਤਨ ਸਮੇਂ ਤੋਂ ਨਾ ਮੇਰੇ ਕੋਲ ਟ੍ਰੇਨਿੰਗ ਲੈ ਰਿਹਾ। ਇਹਦੀ ਟ੍ਰੇਨਿੰਗ ਦਾ ਸਮਾਂ ਕਮ ਸੇ ਕਮ ਵੀ ਸਾਡੇ ਕੋਲ 6 ਸਾਲ ਦਾ ਹੈ ਔਰ ਹੁਣ ਇਹ ਇਸ ਟਾਈਮ ਜਿਹੜਾ ਸਟੇਟ ਚੈਂਪੀਅਨਸ਼ਿਪ ਜਿੱਤ ਕੇ ਆਇਆ ਹੋਇਆ, ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਔਰ ਲਾਸਟ ਸਮੇਂ ਦੇ ਵਿੱਚ ਵੀ ਇਹ ਡਿਸਟ੍ਰਿਕਟ ਜਿੱਤ ਕੇ ਆਇਆ ਸੀਗਾ ਔਰ ਸਟੇਟ ਸੀਗਾ ਔਰ ਨੈਸ਼ਨਲ ਦੇ ਵਿੱਚ ਗੋਲਡ ਮੈਡਲਿਸਟ ਹੈਗਾ ਸੀਗਾ, ਉਹ ਵੀ ICSE board ਦੇ ਵਿੱਚੋਂ। ਹੁਣ ਇਹ ਸਿੱਧਾ ਹੀ ਸਾਡੇ ICSE board ਦੇ ਵਿੱਚ ਨੈਸ਼ਨਲ ਖੇਲਣ ਜਾ ਰਿਹਾ ਹੈ ਬੈਂਗਲੁਰੂ ਦੇ ਵਿੱਚ ਔਰ ਉਹਦੇ ਤੋਂ ਬਾਅਦ ਇਹ ਸਿੱਧਾ SGFI ਦੇ ਵਿੱਚ ਜਾਏਗਾ।
ਹੁਣ ਕਿੱਥੋਂ ਪ੍ਰਾਪਤੀ ਕਰਕੇ ਆਏ, ਉਹਦੇ ਸੰਬੰਧ 'ਚ ਦੱਸ ਦਿਓ।
ਹੁਣ ਇਸ ਟਾਈਮ ਇਹ ਦਸੂਹੇ ਦੇ ਵਿੱਚ ਹੋਈ ਸਟੇਟ ਚੈਂਪੀਅਨਸ਼ਿਪ ਦੇ ਵਿੱਚੋਂ ਗੋਲਡ ਮੈਡਲ ਹਾਸਲ ਕਰਕੇ ਆਇਆ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਤੁਸੀਂ?
ਮੈਂ ਜੀ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ, ਆਪਣੀ ਡੇਲੀ ਰੂਟੀਨ ਦੇ ਵਿੱਚ ਕੋਈ ਨਾ ਕੋਈ ਗੇਮ ਨੂੰ ਅਪਣਾਓ ਅਤੇ ਨਸ਼ਿਆਂ ਤੋਂ ਦੂਰ ਰਹੋ, ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਚੀਜ਼ਾਂ ਹਨ, ਸਾਡੀ ਸਿਹਤ ਵਾਸਤੇ ਵੀ ਔਰ ਸਾਡੇ ਆਉਣ ਵਾਲੇ ਫਿਊਚਰ ਦੇ ਲਈ ਵੀ।
ਜਿਹੜੇ ਬੱਚੇ ਇਦਾਂ ਦੀਆਂ ਉਪਲਬਧੀਆਂ ਕਰਦੇ ਆ, ਉਹਨਾਂ ਦੇ ਪੇਰੈਂਟਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਨੇ?
ਅਸੀਂ ਜੀ ਪੇਰੈਂਟਸ ਨੂੰ ਬਹੁਤ ਹੀ ਸ਼ਲਾਘਾਯੋਗ ਕਰਦੇ ਹਾਂ, ਜਿਹੜੇ ਇਹੋ ਜਿਹੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਹਨ ਅਤੇ ਉਹਨਾਂ ਨੂੰ ਇੰਨੀ ਉਚਾਈਆਂ ਤੱਕ ਪਹੁੰਚਾਉਣ ਲਈ ਬਹੁਤ ਹੀ ਮਿਹਨਤ ਕਰਦੇ ਹਨ।